ਬਹਿ ਕੇ ਚੋ ਲਾ, ਉਹ ਕੰਮ ਆ ਲੈ।
ਠੀਕ ਆ ਗੱਲ, ਗੱਬਣ ਦਾ ਸੀਨ ਆ।
ਗੱਬਣ ਦਾ ਪਹਿਲਣ ਝੋਟੀ ਆ, ਵੜ ਕੇ ਹੱਥ ਨਹੀਂ ਧਰਾਉਂਦੀਆਂ ਹੁੰਦੀਆਂ ਬਾਈ।
ਜਿਵੇਂ ਪਹਿਲਣ ਝੋਟੀ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਖੋਖਰ, ਤਹਿਸੀਲ ਹੈਗੀ ਆ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਜਾਖਲ ਹਰਿਆਣਾ, ਥੋੜੀ ਦੂਰੀ ਤੇ ਆ। ਝੋਟੀਆਂ ਦੋ ਦਿਖਾਵਾਂਗੇ, ਕੰਮ ਬਾਈ ਦਾ ਵਪਾਰ ਦਾ, ਪਰ ਦਿਖਾ ਦੂੰਗਾ ਤੁਹਾਨੂੰ ਦੋਨੇ ਸੱਜਣੋ ਤੋਹਫੇ। ਇੱਕ ਤਾਂ ਆਹ ਝੋਟੀ ਦਿਖਾਵਾਂਗੇ, ਪਹਿਲਾ ਸੂਆ ਸੂੰਦੀ ਆ, ਇੱਕ ਸੂੰਦੀ ਆ ਦੂਜਾ ਸੂਆ, ਤੇ ਪਹਿਲਣ ਦਾ ਰਿਕਾਰਡ ਵੀ ਚੰਗਾ ਹੈ, ਪਿਓਰ ਹਰਿਆਣੇ ਚੋਂ ਆਈਆਂ ਹੋਈਆਂ ਨੇ। ਤੇ ਬਾਕੀ ਇਹਨਾਂ ਦਾ ਸੁਭਾਅ ਵੀ ਤੁਹਾਨੂੰ ਸੱਜਣੋ ਦੱਸਦਾ, ਬੱਕਰੀਆਂ ਵਾਲਾ ਸੁਭਾਅ ਆ, ਕੰਨ ਫੜ ਕੇ ਜਿਹੜੇ ਪਾਸੇ ਮਰਜ਼ੀ ਲੈ ਜਿਓ। ਚੀਜ਼ਾਂ ਕੁਆਲਿਟੀ ਦੀਆਂ ਨੇ, ਦੁੱਧ ਚੰਗਾ ਪਾਉਣਗੀਆਂ, ਕਿਉਂਕਿ ਕੁਆਲਿਟੀ ਤੁਹਾਨੂੰ ਦੱਸਦੀ ਆ। ਜਿਹੜੀ ਇਹ ਚੀਜ਼ ਹੁੰਦੀ ਆ ਕੁਆਲਿਟੀ, ਕੁਆਲਿਟੀ ਆਪਾਂ ਲੁਕੋ ਨਹੀਂ ਸਕਦੇ ਹੁੰਦੇ, ਕੁਆਲਿਟੀ ਮੂੰਹੋਂ ਬੋਲਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸੱਜਣੋ ਦੋਵਾਂ ਦਾ ਵੀਡੀਓ 'ਚ ਹੀ ਕਰਾ ਦਾਂਗੇ, ਤੇ ਕਰਾਵਾਂਗੇ ਵੀ ਕੁਆਲਿਟੀ ਦੇ ਹਿਸਾਬ ਨਾਲ ਮੰਦਾ ਹੀ ਕਰਾਉਂਗਾ, 10-10 ਹਜ਼ਾਰ, ਜਿਹੜੇ ਹਿਸਾਬ ਨਾਲ ਅੱਜ ਮਾਰਕੀਟ ਦੇ ਰੇਟ ਨੇ। ਕੰਮ ਬਾਈ ਦਾ ਐ ਮੰਨ ਲਓ ਵੀ ਵਪਾਰ ਦਾ ਹੀ ਆ, ਦੂਜੀ ਵੀਡੀਓ ਆ। ਇੱਕ ਵੀਡੀਓ ਬਾਈ ਦੇ ਘਰੋਂ ਆਪਾਂ ਪਹਿਲਾਂ ਪਾਈ ਸੀ ਰਾਮਗੜ੍ਹ ਸੰਧੂਆਂ ਤੋਂ, ਤੇ ਇੱਥੇ ਬਾਈ ਹੋਰਾਂ ਦਾ ਹੈਗਾ ਕੰਮ ਪਾਰਟਨਰਸ਼ਿਪ ਦਾ। ਦੂਜੀ ਵੀਡੀਓ ਲੱਗਿਆ ਅੱਜ ਖੋਖਰ ਤੋਂ ਪਾਉਣ। ਪਿੰਡ ਆ ਗਏ ਇਹ ਨੇੜੇ ਨੇੜੇ, ਰਾਮਗੜ੍ਹ ਸੰਧੂਆਂ ਤੇ ਖੋਖਰ ਨਾਲ ਨਾਲ ਹੀ ਆ ਗਏ। ਬਾਕੀ ਗੱਲਬਾਤ ਬਾਈ ਨਾਲ ਕਰਾ ਦਨੇ। ਆ ਜਾਓ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਠੀਕ ਠਾਕ, ਵਧੀਆ।
ਆ ਨਾਮ ਤੇ ਐਡਰੈਸ ਦੱਸ ਦਿਓ।
ਆਪਣਾ ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਰਾਮਗੜ੍ਹ ਸੰਧੂਆਂ ਹੈ। ਆਪਣੇ ਬਾਈ ਦਾ ਪਾਰਟਨਰ ਆਪਾਂ, ਇਹਦਾ ਪਿੰਡ ਖੋਖਰ ਆ।
ਇਹ ਖੋਖਰ ਕਿਹੜੀ ਆ ਗਈ?
ਇਹ ਖੋਖਰ ਵੱਡੀ ਆ ਗਈ ਬਾਈ।
ਖੋਖਰ ਕਲਾਂ।
ਖੋਖਰ ਕਲਾਂ ਆ ਗਈ।
ਆ ਨੰਬਰ ਵੀ ਬੋਲ ਦਿਓ।
97793 85959 ਬਾਈ।
97793 85959।
85959।
ਤੇ ਸ਼ੁਰੂ ਕਿਹੜੇ ਪਾਸਿਓਂ ਕਰਦੀ ਹੈ ਫਿਰ?
ਸ਼ੁਰੂ ਪਹਿਲਣ ਤੋਂ ਕਰ ਲਾ ਬਾਈ।
ਜੀ ਤਾਂ ਐ ਕਰੀ ਜਾਂਦਾ ਵੀ ਯਾਰ ਇਹਦੇ ਸਰਾਣੀ ਖੜਾ ਰਿਹਾ।
ਹਾਂ ਬਾਈ, ਚੰਗੀਆਂ ਬਹੁਤ ਨੇ ਕੱਟੀਆਂ, ਤੂੰ ਆਪੇ ਕਹੇਂਗਾ GuRi.
ਲੱਗਿਆ ਨਹੀਂ, ਪਹਿਲਾਂ ਫੇਸ ਕੁਆਲਿਟੀ ਤੇ ਮਾਰਦੇ ਤੇ ਇੰਨਾ ਸੁਭਾਅ ਨਹੀਂ ਯਾਰ ਠੰਡਾ ਦੇਖਿਆ।
ਜਮੀ ਵੀ ਨਹੀਂ ਮਿਲਦਾ GuRi, ਕਿਤੇ ਹੋਰ ਆਏ ਉਹ ਕੰਮ ਆ, ਚਾਹੇ ਬਹਿ ਕੇ ਚੋ ਲਾ, ਨਾਲੇ ਸੂਈਆਂ ਨਹੀਂ ਹੈਗੀਆਂ।
ਗੱਬਣਾ ਨੇ।
ਗੱਬਣਾ ਨੇ ਦੋਏ ਬਾਈ।
ਠੀਕ ਹੈ ਗੱਲ। ਲੈ ਸੁਭਾਅ ਯਾਰ ਬੜਾ ਠੰਡਾ ਸੁਭਾਅ ਆ ਗਿਆ।
ਬਾਹਲਾ ਬਾਈ ਨਜਾਇਜ਼।
ਸੂਆ ਕਿਹੜਾ ਇਹਦਾ?
ਸੂਆ ਪਹਿਲਣ ਆ ਬਾਈ।
ਤੋਰ ਖੋਲ ਕੇ ਫਿਰ ਐਂ ਲੰਬੀ ਜੀ ਚਲਾ ਦੇ। ਸੂਆ ਪਹਿਲਾ, ਸਿੰਗ ਆ ਗਿਆ ਗੋਲ, ਗੋਲ ਸਿੰਗ ਦੇ ਵਿੱਚ ਆ ਗਈ। ਥਣ ਦਾ ਸਾਈਜ਼ ਬਹੁਤ ਸੋਹਣਾ, ਕੱਦ ਇਹਦਾ ਜਿਵੇਂ ਆਪਾਂ ਕਹਿ ਲਈਏ ਕੱਦ ਕਾਠ ਵੀ ਚੰਗਾ ਰੱਖਦੀ ਆ, ਕਿਉਂਕਿ ਪਹਿਲਣ ਕੱਟੀ ਆ, ਹਲੇ ਅੱਗੇ ਜਾ ਕੇ ਇਹਨੇ ਬਣਨਾ। ਤੇ ਥਣ ਦਾ ਜਿਹੜਾ ਗੈਪ ਆ, ਗੈਪ ਬਾਹਲਾ ਬਾਕਮਾਲ ਲੱਗਿਆ। ਤੇ ਬਾਡੀ ਦੀ ਗੱਲ ਕਰ ਲਈਏ, ਬਰੀਕੀਆਂ ਦੀ ਕਰ ਲਈਏ, ਨਸਲ ਦੀ ਕਰ ਲਈਏ, ਤੇ ਥਣ ਦਾ ਜਿਹੜਾ ਸਾਈਜ਼ ਆ ਤੇ ਜਿਹੜੀ ਥਣ ਦੀ ਸ਼ੇਪ ਆ, ਜਿਹਦੀ ਆਪਾਂ ਅਕਸਰ ਰਿਕੁਆਇਰਮੈਂਟ ਕਰਦੇ ਹੁੰਦੇ ਆ ਨਾ, ਇੱਥੋਂ ਘੁਮਾ ਲਾ ਬਾਈ, ਵੀ ਥਣ ਆਪਾਂ ਨੂੰ ਉੱਤੋਂ ਜੜ ਮਜ਼ਬੂਤ ਤੇ ਮੂਹਰੋਂ ਤਿੱਖਾ ਚਾਹੀਦਾ। ਇਹਨੂੰ ਕਲਮੀ ਥਣ ਵੀ ਕਹਿੰਦੇ ਨੇ ਸੱਜਣ ਕਈ ਜਿਹੜੇ ਵਪਾਰ ਲੈਣ ਦਾ ਕੰਮ ਕਰਦੇ ਨੇ। ਤੇ ਕੁਆਲਿਟੀ ਆ ਗਈ, ਆਪਾਂ ਐਂ ਕਹਿ ਸਕਦੇ ਹਾਂ ਵੀ ਯਾਰ 5 ਸਟਾਰ ਝੋਟੀਆਂ ਨੇ, ਪਿਓਰ ਹਰਿਆਣੇ ਦੀਆਂ ਝੋਟੀਆਂ ਨੇ। ਖਰੀਦ ਬਾਈ ਕਹਿੰਦਾ ਆਪਣੀ ਹਰਿਆਣੇ ਦੀ ਆ। ਬਾਕੀ ਇਹਨਾਂ ਬਾਰੇ ਦੱਸਣ ਦੀ ਵੀ ਲੋੜ ਨਹੀਂ ਵੀ ਕਿਹੜੇ ਏਰੀਏ ਦੀਆਂ ਝੋਟੀਆਂ ਨੇ, ਇਹ ਆਪੇ ਬੋਲਦੀਆਂ ਨੇ। ਉਹੀ ਗੱਲ ਆ ਵੀ ਇਹ ਚਾਰ ਨਾਲ ਨਹੀਂ ਪਲੀਆਂ ਹੋਈਆਂ, ਇਹ ਦਾਣੇ ਨਾਲ ਪਲੀਆਂ ਹੋਈਆਂ ਆਈਟਮਾਂ ਨੇ। ਤੇ ਸੁਭਾਅ ਦੀਆਂ ਬਾਈ ਕਹਿੰਦਾ ਹੈਗੀਆਂ ਠੰਡੀਆਂ ਸੀ।
ਥਣ ਲੇਵੇ ਤੇ ਉਹੀ ਥਣ ਲੇਵੇ ਤੇ ਗਿੱਠ ਗਿੱਠ ਤੇ ਉਹ ਹੋ ਜਾਂਦੀ ਆ ਬਾਈ।
ਗਾਂ ਵਾਲਾ ਕੰਮ ਹੀ ਆ। ਮਾਰੀ ਹੱਥ ਬਾਈ ਮਾੜਾ ਜਿਹਾ, ਕਈ ਵਾਰੀ ਮੈਥੋਂ ਉੱਪਰ ਕਰ ਜਾਂਦਾ ਆ, ਹਿਲਦੀ ਵੀ ਨਹੀਂ ਗਾਂ ਵਾਲਾ ਕੰਮ।
ਆ ਲੈ ਬਾਈ, ਗਿੱਠ ਵਾਲਾ ਕੰਮ ਆ। ਥਣ ਦੇਖ ਲੈ, ਕਿਤੇ ਹੱਥ ਫੇਰ ਲੋ, ਕੋਈ ਵਹਿਮ ਵਾਲੀ ਗੱਲ ਨਹੀਂ। ਕਿਤੇ ਮਗਰ ਮੂਹਰੇ ਬਾਈ GuRi ਜਿਵੇਂ ਮਰਜ਼ੀ ਹੱਥ ਫੇਰੀ ਆ, ਉਹ ਕੰਮ ਚਾਹੇ ਬਾਈ ਬਹਿ ਕੇ ਚੋ ਲਾ, ਉਹ ਕੰਮ ਆ ਲੈ।
ਠੀਕ ਹੈ, ਪਛਾਣ ਹੋ ਕੇ ਦਿਖਾ ਦੇ। ਲੈ ਮਾਰੀ ਹੱਥ ਤੇ। ਠੀਕ ਹੈ ਗੱਲ, ਗੱਬਣ ਦਾ ਸੀਨ ਆ, ਜਿਵੇਂ ਪਹਿਲਣ ਝੋਟੀ ਆ।
ਉਹ ਗੱਬਣ ਦਾ ਸੀਨ ਆ, ਪਹਿਲਣ ਝੋਟੀ ਆ, ਵੜ ਕੇ ਹੱਥ ਨਹੀਂ ਧਰਾਉਂਦੀਆਂ ਹੁੰਦੀਆਂ ਬਾਈ।
ਹਾਂ ਠੀਕ ਹੈ,
ਅੱਜ ਦੇ ਸਮੇਂ 'ਚ ਦੇਖ ਲੈ, ਹਲੇ ਹਫਤਾ ਹੋਰ ਕੱਢਦੀ ਆ ਝੋਟੀ ਆਰਾਮ ਨਾਲ ਬਾਈ।
ਇੱਕ ਹਫਤਾ ਪੈਂਡਿੰਗ ਆ। ਆ ਤੇ ਆ ਗਈ ਪਹਿਲਣ ਸੱਜਣੋਂ। ਲੈ ਥਣਾਂ ਤੇ ਹੱਥ ਜੇ ਮਰਜੀ ਆ ਤੇ ਬਾਦੀ ਲੱਗ ਗਈ ਪਾਉਣ ਥੋੜੀ ਬਾਹਲੀ ਥਣਾਂ ਚ, ਪਰ ਥਣ ਦਾ ਜਿਹੜਾ ਤੁਹਾਨੂੰ ਮੈਂ ਡਿਜ਼ਾਈਨ ਦੱਸਿਆ ਨਾ, ਉੱਤੋਂ ਆਪਾਂ ਕਹਿ ਸਕਦੇ ਹਾਂ ਜੜ ਮੋਟੀ ਆ, ਮੂਹਰੋਂ ਤਿੱਖਾ ਬਾਈ, ਇਹਨੂੰ ਕਲਮੀ ਵੀ ਕਹਿੰਦੇ ਆ ਹਨਾ।
ਕਲਮੀ ਵੀ ਕਹਿ ਦਿੰਦੇ ਬਾਈ।
ਚਬਾਈ ਇਹਦੀ ਹੁੰਦੀ ਆ ਫੁੱਲ ਮੋਟੀ।
ਬਾਈ ਉਂਗਲ ਜਿੰਨੀ ਮੋਟੀ ਲਿਕੜੂ।
ਕਿੰਨਾ ਕੁ ਦੁੱਧ ਪਾ ਸਕਦੇ ਤੇਰੇ ਤਜਰਬੇ ਨਾਲ?
ਦੁੱਧ ਬਾਈ ਪਹਿਲਣ ਨੇ 15 ਪਲੱਸ ਪਾਉਣਾ ਚਾਹੀਦਾ ਇਕੱਠੇ, ਬਾਰੇ ਬਾਰੇ ਪਾਉਣਾ ਚਾਹੀਦਾ।
15 ਤੋਂ ਬਾਹਰ ਹੀ ਹਨਾ। ਜਿਹੜੇ ਹਿਸਾਬ ਨਾਲ ਇਹਦੇ ਥਣਾਂ ਦਾ ਗੈਪ ਆ, ਉਰਲੇ ਬੰਨੇ ਲਈ ਗਹਿਰੀ ਕੈਮਰਾ ਇਧਰਲੇ ਬੰਨੇ ਲਿਆ, ਇੱਥੋਂ ਚਾਰੇ ਥਣ ਦਿਖਾ ਦੇ ਥੱਲੇ ਲਾ ਕੇ ਉਰਲੇ ਪਾਸਿਓਂ, ਇੱਥੋਂ ਗੈਪ ਦਾ ਆਈਡੀਆ ਹੋ ਜਾਊਗਾ। ਤੇ ਸਵਾਦ ਦਾ ਚੱਕਰੇ ਨਾ ਮੰਨ, ਜੇ ਕੈਮਰਾ ਲੈ ਕੇ ਇਹਦੇ ਥੱਲੇ ਵੜ ਜਾ ਤਾਂ ਵੀ ਕੋਈ ਸਮੱਸਿਆ ਨਹੀਂ ਹੈਗੀ।
ਹਾਂ, ਥੱਲੇ ਬਹਿ ਜਾ, ਕੋਈ ਚੱਕਰ ਨੀ। ਹਾਂ, ਕੱਲਾ ਕੱਲਾ ਥਣ ਉਂਗਲਾਂ ਨਾਲ ਮਿਣ ਕੇ ਦਿਖਾ ਦੇ, ਉਹ ਵੀ ਕੋਈ ਗੱਲ
ਤੇ ਗੈਪ ਵੀ ਬੜਾ ਲੱਗਿਆ ਥਣਾਂ 'ਚ। ਇਹ ਜਦੋਂ ਐ ਨੂੰ ਜਾਊਗੀ ਨਾ, ਇੱਥੋਂ ਇੱਥੋਂ ਦਿਖਾ ਦੀ, ਅਗਲੇ ਤੋਂ ਪਿਛਲੇ ਦਾ, ਆਹ ਹਲਦੀ ਵੀ ਨਹੀਂ ਇਹਦਾ ਓਏ। ਇੱਥੋਂ ਦਿਖਾ ਦੇ ਕਿੰਨਾ ਗੈਪ ਆ, ਇੱਕ ਗਿੱਠ ਦਾ ਗੈਪ ਆ ਪੂਰਾ, ਗਿੱਠ ਤੋਂ ਬਾਹਰੇ, ਅਗਲੇ ਤੋਂ ਪਿਛਲਾ, ਪਿਛਲੇ ਤੋਂ ਪਿਛਲਾ, ਚਾਰਾਂ ਦਾ।
ਜਿਆਦੇ ਹੋਊ ਗਿੱਠ ਤੋਂ ਵੀ GuRi ਬਾਈ। ਹਾਂ,
ਜਿਵੇਂ ਆਪਣੇ ਕਈ ਭਰਾ ਕਹਿੰਦੇ ਨੇ ਨਾ ਵੀ ਜਿਵੇਂ ਮਿਣਕੇ ਲਾਏ ਹੁੰਦੇ ਨੇ, ਪੀੜ੍ਹੀ ਦੇ ਪਾਵੇ ਹੁੰਦੇ ਨੇ, ਉਹ ਗੱਲਬਾਤ ਹੈ।
ਉਹ ਕੰਮ ਆ ਬਾ,
ਤੇ ਸੁਭਾਅ ਤਾਂ ਇਹਦਾ ਚਾਹੇ ਕੰਨ ਫੜ ਕੇ ਲੈ ਜਾਓ ਜਿੱਧਰ ਮਰਜੀ।
ਜਵਾਖਾਂ ਵਾਲਾ ਕੰਮ ਆ ਬਾਈ, ਚਾਹੇ ਖੁੱਲੀ ਛੱਡ ਦੋ,
ਦੁੱਧ ਬਾਈ ਕਹਿੰਦਾ 15 ਤੋਂ ਪਲੱਸ ਪਾਉਣਾ ਚਾਹੀਦਾ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਪਲੱਸ ਪਾਉਣਾ ਬਾਈ ਕੱਟੀ ਨੇ।
ਕਰੀ ਬਾਈ ਐ ਨੂੰ ਮੜੀ ਖਰੀਦ ਆਪਣੀ ਖਰੀਦ ਕਿਹੜੇ ਇਧਰੋਂ ਇਧਰੋਂ ਆ ਉਧਰੋਂ
ਉਧਰੋਂ ਆਪਾਂ ਪੂਰਾ ਪਿਓਰ ਹਰਿਆਣੇ ਤੋਂ ਲਿਆਉਂਦੇ ਆ ਬਾਈ। ਇਹ ਉਰੇ ਵਾਲਾ ਪਸ਼ੂ ਤਾਂ ਤੈਨੂੰ ਆਪੇ ਹੱਥ ਨਹੀਂ ਧਰਾਉਣਾ, ਜਿਹੜੀ ਆਹ ਚੀਜ਼ ਆ ਇੱਥੇ ਤੱਕ ਲਾ ਜਾਣੀ ਆ ਹਫਤੇ ਨੂੰ, ਐ ਤਣ ਜੂਗੀ।
ਐਨ ਵੀ ਮਤਲਬ ਨਾ ਉੱਠਿਆ ਜਾਣਾ ਨਾ ਬੈਠਿਆ ਜਾਣਾ।
ਉਹ ਕੰਮ ਹੋ ਜੂਗਾ, ਅਮਰੀਕਨ ਗਾਈਆਂ ਵਾਲਾ ਕੰਮ ਹੋ ਜੂਗਾ।
ਕਰੀ ਉਹਨਾਂ ਨੂੰ। ਠੀਕ ਹੈ, ਇੱਥੋਂ ਦਿਖਾ ਗਰੀ ਆਰਡਰ ਓਏ, ਇਹ ਇੱਥੋਂ ਦਿਖਾ ਦੇ, ਇਹਦਾ ਆਰਡਰ ਸੋਹਣਾ ਬਹੁਤ ਬਣਾਊਗੀ ਹਨਾ।
ਬਸ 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 ਬਾਈ, ਅੱਜ ਵੀ ਕਿਸੇ ਬਾਲੀ ਸੀਲ ਠੰਡੀ ਏ ਵਾਲੀ ਆ ਬਾਈ।
ਹਾਂ, ਹਿੱਲਦੀ ਹਿੱਲਦੀ ਵੀ ਨਹੀਂ ਹੈ ਨਾ। ਹਾਂ, ਸੁਭਾਅ ਦੀ ਆ ਗਈ ਠੰਡੀ ਸੀਲ ਜਮਾ ਐ ਨਾ।
ਹਾਂ
ਤੇ ਇਧਰੋਂ ਕਹਿ ਰਹੀ ਅਗਲੇ ਥਣਾ ਇੱਕ ਵਾਰੀ ਫੇਰ ਦਿਖਾ ਦੇ ਅਗਲੇ ਬੰਨੋਂ, ਗਾਂ ਵਾਲੇ ਬੰਨੇ ਵੀ ਆਰਡਰ ਫੁੱਲ ਬਣਾਊਗੀ ਤੇ ਪਛਾਂ ਵਾਲੇ ਬੰਨੇ ਵੀ।
ਹਾਂ,
ਤੇ ਇੱਥੋਂ ਪਛਾਂ ਹੋ ਕੇ ਹੁਣ ਸਾਰੀ ਝੋਟੀ ਦਿਖਾ ਦੀ। ਚੜਾਈ ਵੀ ਬਾਡੀ ਦੀ ਫੁੱਲ ਆ ਗਈ ਤੇ ਲੰਬੀ ਲੰਬੀ ਵੀ ਫੁੱਲ ਆ ਗਈ। ਚੀਜ਼ ਆ ਗਈ ਯਾਰ, ਇੱਕ ਆਪਾਂ ਕਹਿ ਸਕਦੇ ਹਾਂ ਇੱਕ ਤੋਹਫਾ ਆ ਗਿਆ।
ਕਹਿ ਸਕਦੇ ਹਾਂ ਤੋਹਫਾ ਬਾਈ।
ਪੈਸੇ ਕਿੰਨੇ ਲਵੇਂਗੇ ਇਹਦੇ?
ਪੈਸੇ GuRi ਕਹੀ ਤਾਂ ਅਗਲਾ 2 ਲੱਖ ਵੀ ਮੰਗ ਲਾ, 2.5 ਵੀ ਮੰਗ ਲਾ, ਮੰਗੀ ਜਾਂਦੇ ਨੇ ਬਾਈ, ਪਰ ਆਪਾਂ 1,45,000 ਦੀ ਝੋਟੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਗੱਲ, ਠੀਕ ਹੈ।
ਹਾਂ,
1,45,000 ਬਾਈ ਕਹਿੰਦਾ ਇਹਦਾ ਲੈਣਾ, ਥੋੜਾ ਬਾਹਲਾ ਮਾਨਤਾਨੇ ਚੋਂ ਸੱਜਣੋਂ ਹੋ ਜਾਊਗਾ, ਕਿਉਂਕਿ ਇਦਾਂ ਦੀ ਝੋਟੀ ਜੇ ਤੁਸੀਂ ਹਿਸਾਰ ਹਰਿਆਣੇ 'ਚ ਲੈਣ ਜਾਂਦੇ ਹੋ, ਗੇੜਾ ਮਾਰ ਵੀ ਆਇਓ।
ਹੋ ਜੂਗਾ,
ਜਿਹੜੇ ਭਰਾ ਕਮੈਂਟ ਕਰਦੇ ਹੁੰਦੇ ਆ ਵੀ ਇੰਨੀ ਮਹਿੰਗੀ ਨਹੀਂ ਹੈਗੀ, ਉਹ ਤੁਹਾਨੂੰ ਜਦੋਂ ਜਾ ਕੇ ਆਉਂਗੇ ਆਪੇ ਪਤਾ ਲੱਗ ਜੂ ਵੀ ਉੱਥੇ ਇਹਦੇ ਕਿੰਨੇ ਮੰਗਦੇ ਨੇ।
ਆਪੇ ਪਤਾ ਲੱਗ ਜੂ ਪਰ ਕਿੰਨੇ ਮੰਗਦੇ। ਬਾਕੀ ਆਹ ਚੀਜ਼ ਦਿਖਾ ਦਿਓ ਕਿਸੇ ਝੋਟੀ ਤੇ ਲੱਗੀ ਹੋਵੇ ਬਾਈ,
ਇਹ ਬਾਈ ਕਹਿੰਦਾ ਦੇਣੀ ਆ 1,45,000 ਦੀ, ਥੋੜਾ ਬਾਹਲਾ ਮਾਨਤਾਨ ਉਹਦੇ 'ਚ ਹੋ ਜਾਊਗਾ।
ਮਾਨ ਤਾਂ ਹੋ ਜੂਗਾ।
ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ ਗਹਿਰੀ ਕੈਮਰਾ, ਪਰਲੇ ਬੰਨੇ ਜਾਈ ਉਹਦੇ ਬਾਈ ਕੱਦ ਦਾ ਆਈਡੀਆ ਹੋ ਜਾਊਗਾ।
ਕੱਦ ਤਾਂ ਵੱਡੇ ਭਾਈ
ਇਹਦਾ ਤਾਂ ਤੇਰਾ ਕੱਦ ਕਿੰਨਾ?
ਮੇਰਾ 5.5 ਪੌਣੇ 6 ਵਾਂਗੂ ਕੱਦ ਆ ਬਾਈ।
5.5 ਤੋਂ ਤਾਂ ਵੱਧ ਹੋਊ ਤੇਰਾ ਕੱਦ।
ਹਾਂ, ਪੌਣੇ 6 ਉਹੀ ਗੱਲ ਕਹਿੰਦੇ ਆਪਾਂ, ਐਂ ਅਗਲਾ ਕਹਿੰਦਾ ਆਪਾਂ
ਹਾਂ, 5-7 ਦੇ ਗੇੜ ਗੇੜਾ ਨਾਰਮਲ ਕੱਦ ਆ ਜਾਂਦਾ।
ਨਾਰਮਲ ਕੱਦ ਆ ਵੱਡੇ ਭਾਈ।
ਕੱਦ ਵੀ ਫੁੱਲ ਆ ਤੇ ਇੱਥੋਂ ਗਰੀ ਲੰਬਾਈ ਦਿਖਾ ਦੀ, ਲੰਬੀ ਵੀ ਛੋਟੇ ਹਾਥੀ 'ਚ ਚੜਦੀ ਨਹੀਂ ਹੈਗੀ, ਐਡੀ ਲੰਬੀ ਆ।
ਚੜਦੀ ਨਹੀਂ ਹੈਗੀ, ਆਉਂਦੀ ਨਹੀਂ ਹੈਗੀ ਬਾਈ, ਮਗਰ ਬਾਹਰ ਹੀ ਰਹਿ ਜਾਂਦੀ ਹੈ ਝੋਟੀ।
ਨਾਲੇ ਚਗਾਲਾ ਕਰੀ ਜਾਂਦੇ, ਹੱਥ ਮਾਰੀ ਇਹਦੇ, ਇਹ ਵੀ ਠੰਡੀ ਆ ਬਾਈ।
ਕਿਤੇ ਮਰਜੀ ਬਾਈ ਲੈ, ਹਰਿਆਣੇ ਦੇ ਪਸ਼ੂ ਦਾ ਇਹੀ ਤਾਂ ਹੁੰਦਾ ਲੈ ਬਾਈ, ਕਿਤੇ ਜੀ ਜਿੱਥੇ ਜੀ ਕਰਦਾ GuRi ਉਹ ਕੰਮ ਆ।
ਠੀਕ ਆ ਗੱਲ। ਆ ਇੱਥੋਂ ਮਾਰਦੇ ਹੱਥ, ਦੁਬਾਰੇ ਕਰਾ ਦੇ ਚੈੱਕ, ਲੈ ਕਰੀ ਦਿਖਾ ਦੇ ਕੈਮਰਾਮੈਨ ਨੂੰ ਵੀ।
ਇਹ ਲੈ ਆਹ ਦੇਖ ਬਾਈ, ਕੋਈ ਥਣ ਫੜੀ ਜਾ, ਕੋਈ ਇਹਨੂੰ ਵਹਿਮੇ ਨਹੀਂ ਵੱਡੇ ਭਾਈ ਲੈ।
ਗੱਬਣਾ ਨਾਲੇ
ਗੱਭਣ ਆ ਬਾਈ ਇਹ, ਐ ਲਾ ਲਾ 10 ਤੋਂ 15 ਦਿਨ ਝੋਟੀ ਕੱਢ ਜੂਗੀ ਹਲੇ।
10-12 ਦਿਨ। ਤੋੜ ਦੇ ਬਾਈ ਖੋਲ ਕੇ।
ਹਾਂ ਆਰਾਮ।
ਸੂਆ ਕਿਹੜਾ ਇਹਦਾ?
ਸੂਆ ਦੂਸਰਾ ਬਾਈ।
ਸੂਆ ਦੂਜਾ, ਕੱਦ ਆ ਗਿਆ ਫੁੱਲ ਵੱਡਾ, ਜਾਤ ਨਸਲ ਕੁਆਲਿਟੀ ਆ ਗਈ ਇਹ ਚ ਫੁੱਲ। ਜੇ ਗੱਲਬਾਤ ਕਰ ਲਈਏ ਫੁੱਲ ਕੁਆਲਿਟੀ ਦੇ ਵਿੱਚ ਹੀ ਆ ਗਈ ਝੋਟੀ।
ਆ
ਇਹਦਾ ਪਹਿਲਣ ਦਾ ਕੀ ਰਿਕਾਰਡ ਆ ਬਾਈ?
ਪਹਿਲਣ ਦਾ 16 ਪਲੱਸ ਰਹੀ ਆ ਬਾਈ, ਪਲੱਸ ਰਹੀ ਆ ਬਾਈ।
16 ਤੋਂ ਪਲੱਸ। ਦਿਨ ਕੱਢ ਦੂ ਬਾਈ ਕਹਿੰਦਾ 12 ਦੇ ਏੜ ਗੇੜ। ਕੱਦ ਵੀ ਫੁੱਲ ਵੱਡਾ ਤੇ ਬਾਡੀ ਆ ਜਿਹੜੀ, ਬਾਡੀ ਵੀ ਫੁੱਲ ਆ ਸੱਜਣੋ, ਚੜਾਈ ਵੀ ਫੁੱਲ ਆ ਝੋਟੀ ਦੀ। ਉਹੀ ਗੱਲ ਆ ਵੀ ਧੱਕ ਜੀ ਪਾਉਂਦੀ ਆ ਜਦੋਂ ਤੁਰਦੀ ਆ, ਗੁੱਗੂ ਗਿੱਲ ਵਾਲਾ ਤੋਰਾ। ਕਮਾਲਾ ਇੱਥੋਂ ਬਾਈ। ਸਿੰਗ ਵੀ ਰਿੰਗ ਸਿੰਗ ਦੇ ਵਿੱਚ ਆ ਗਿਆ, ਗੋਲ ਆ ਗਿਆ ਸਿੰਗ, ਕੱਦ ਵੀ ਫੁੱਲ ਵੱਡਾ ਤੇ ਰਿਕਾਰਡ ਬਾਈ ਨੇ ਇਹਦਾ ਦੁੱਧ ਦਾ ਦੱਸ ਹੀ ਦਿੱਤਾ। ਤੇ ਜਿਹੜਾ ਅਡਰ ਹੈ, ਅਡਰ ਰੱਖੂਗੀ ਫਿਕਸ ਤੇ ਨਾੜਾਂ ਨੂੜਾਂ ਬਹੁਤ ਬਣਾਊਗੀ ਅਡਰ ਤੇ। ਅਗਲੇ ਬੰਨੇ ਜੇ ਗੱਲ ਕਰ ਲਈਏ, ਆ ਗਈ ਇਹ ਵੀ ਜੈਡ ਬਲੈਕ, ਪੂੰਛ ਥੋੜੀ ਜਿਹੀ ਵਾਈਟ ਆ, ਪੈਂਦੀ ਮੁਰਰਾ ਜੀ ਆ। ਓਵਰ ਫੈਟ ਨਹੀਂ ਹੈਗੀ ਕਿਸੇ ਵੀ ਪਸ਼ੂ ਤੇ, ਦਾਣੇ ਨਾਲ ਪਲੇ ਹੋਏ ਪਸ਼ੂ ਕਹਿ ਸਕਦੇ ਆ ਆਪਾਂ ਇਹਨਾਂ ਨੂੰ। ਕੁਆਲਿਟੀ ਵਾਲੇ ਤਾਂ ਉਹੀ ਗੱਲ ਆ ਵੀ ਅੱਜ ਇਹ ਸੱਜਣ ਨੇ ਕੰਡੀ ਕੱਢੇ ਪਏ ਨੇ। ਤੇ ਜਿਹੜਾ ਗੈਪ ਆ ਥਣਾਂ 'ਚ, ਦੂਜੀ ਝੋਟੀ ਵਾਂਗੂ ਯਾਰ ਇਹਦੇ ਵੀ ਥਣਾਂ 'ਚ ਗੈਪ ਬਹੁਤ ਆ ਗਿਆ।
ਆਹ ਦੇਖ ਲੈ ਬਾਈ, ਠੰਡੀ ਠੁੰਡੀ ਦਾ ਤਾਂ ਕੋਈ GuRi ਵਹਿਮੇ ਨਹੀਂ, ਕਿਵੇਂ ਉਹੀ ਗੱਲ ਆ ਵੀ ਹਾਂ ਬਹਿ ਕੇ ਚਾਹੇ ਚੋ ਲੋ, ਕੰਮ ਆ ਦੋਏ ਝੋਟੀਆਂ ਦਾ।
ਆ ਗੈਪ ਗਿੱਠ ਤੋਂ ਗਿੱਠ ਵਾਂਗੂ ਹੋ ਗਿਆ। ਗੱਬਣਾ ਦੀ ਹੈ ਨਾ।
ਗੱਬਣਾ ਦੀ ਬਾਈ।
ਇਹਦੇ ਪੈਸੇ ਕਿੰਨੇ ਲਵੇਂਗਾ?
ਪੈਸੇ GuRi ਚਾਹੇ 2.5 ਮੰਗਾ ਲਾ, ਚਾਹੇ 2 ਮੰਗਾ ਲਾ ਬਾਈ, 1.75 ਦੀ ਝੋਟੀ ਦੇ ਦਾਂਗੇ, 75 ਦੀ ਦੇ ਦਾਂਗੇ, ਮਾਨਤਾਨ ਇਹ ਚੋਂ ਵੀ ਕਰ ਦਾਂਗੇ।
1,75,000 ਦੇ। ਠੀਕ ਆ ਗੱਲ। ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ ਜੋੜੇ 'ਚ ਹੋ ਜਾਊਗਾ।
ਹਾਂ ਉਹ ਮਾਨਤਾਨ ਕਰ ਦਾਂਗੇ, ਹੋ ਜੂਗਾ ਬਾਈ।
ਲੈ ਕਰੀ ਇਹਨੂੰ ਐ ਨੂੰ ਗਹਿਰੀ ਜਾ ਕੇ ਦਿਖਾਈ ਇੱਧਰ ਦੀ, ਹੁਣ ਸੈੱਟ ਖੜੀ ਆ, ਅਗਲੇ ਬੰਨਿਓ ਦਿਖਾ ਦੇ, ਅਗਲੇ ਬੰਨਿਓ ਗੈਪ ਗੂਪ ਦਿਖਾ ਦੇ।
ਦਿਖਿਆ ਬਾਈ, ਗੈਪ ਇਹਦਾ ਵੀ ਥਣਾ ਦਾ ਦੇਖ ਲੈ, ਇਹਨੇ ਵੀ GuRi ਬਹੁਤ ਬਣਨਾ ਵੱਡੇ ਭਾਈ।
ਆ ਪਿਛਲੇ ਤੋਂ ਪਿਛਲਾ ਵੀ ਦਿਖਾਤਾ, ਇੱਥੋਂ ਨਾੜਾਂ ਵੀ ਦਿਖਾ ਦੇ, ਨਾਲੇ ਅਡਰ ਐਨ ਰੱਖੂ ਨਾਲ ਲੱਗਮਾ ਜਿਵੇਂ ਬਾਹਰ ਵਾਲੀਆਂ ਗਾਵਾਂ ਦਾ, ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਉਹ ਸਿਸਟਮ ਹੀ ਆ।
ਬਾਹਰ ਵਾਲੀਆਂ
ਤੇ ਨਾਲੇ ਗਹਿਰੀ ਇਹਦੇ ਕੱਦ ਦਾ ਕਰਾ ਦੀ ਇੱਥੋਂ ਆਈਡੀਆ, ਆਪਣੇ ਕੱਦ ਦੇ ਹਿਸਾਬ ਨਾਲ ਪਛਾਣ ਹੋ ਕੇ। ਕੱਦ ਵੀ ਫੁੱਲ ਆ ਤੇ ਜਿਵੇਂ ਲੰਬੀ ਲੰਬੀ ਕਹਿ ਸਕਦੇ ਆ, ਲੰਬੀ ਵੀ ਫੁੱਲੇ ਆ ਗਈ ਹੈ।
ਛੋਟੇ ਹਾਥੀ 'ਚ ਤਾਂ ਨਾ ਚੜਨ ਵਾਲਾ ਨਹੀਂ ਬਾਈ।
ਛੋਟੇ ਚ ਪਿੱਛੋਂ ਲੱਗਦੀ ਜਾਊਗੀ, ਚੜੂਗੀ ਵੱਡੀ ਗੱਡੀ ਦੇ ਵਿੱਚ ਹੀ।
ਹਾਂ
ਇਹ ਬਾਈ ਕਹਿੰਦਾ ਦੇ ਦਾਂਗੇ 1,75,000 ਦੀ। ਬਾਕੀ ਹੈਗੇ ਬਾਈ ਕੋਲੇ ਯਾਰ ਦੋਨੇ ਤੋਹਫੇ ਨੇ, ਕਿਉਂਕਿ ਇਹੋ ਜਿਹੀ ਚੀਜ਼ ਤੇ ਮੇਰਾ ਵੀ ਜੀ ਹੁੰਦਾ ਵੀ ਯਾਰ 2-4 ਮਿੰਟ ਵੱਧ ਲਾ ਕੇ ਹਨਾ ਬਣਾਈਏ ਵੀਡੀਓ ਸ਼ੌਂਕ ਨਾਲ।
ਵੱਧ ਲੱਗ ਚੰਗੀ ਚੀਜ਼ ਤੇ ਆਟੋਮੈਟਿਕ ਹੀ ਬਾਈ ਮਨ ਰੂਹ ਖੁਸ਼ ਹੁੰਦੀ ਹੈ। ਜਿਹੜਾ 9779385959 ਬਾਈ, 959 ਬਾਈ।
ਆ ਨੰਬਰ ਬੋਲ ਦਿਓ ਜੀ। 9779385959। ਇਹ ਝੋਟੀਆਂ ਇਸ ਟਾਈਮ ਖੜੀਆਂ ਨੇ ਪਿੰਡ ਖੋਖਰ ਕਲਾਂ, ਨੇੜੇ ਲਹਿਰਾ ਗਾਗਾ, ਜਾਖਲ, ਹਰਿਆਣਾ। ਇਹਨਾਂ ਦੋਵਾਂ ਚੋਂ ਜਿਹੜੀ ਵੀ ਪਸੰਦ ਆਊਗੀ ਸੰਪਰਕ ਬਾਈ ਨਾਲ ਕਰ ਲਿਓ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।